ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਫਿਰੋਜ਼ਪੁਰ ਵੱਲ ਨੂੰ ਜਦੋਂ ਜਾਂਦੇ ਆ ਵਾਇਆ ਤਲਵੰਡੀ ਭਾਈ ਹੋ ਕੇ, ਤਾਂ ਉਦੋਂ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਡਗਰੂ ਪਿੰਡ ਹੈ, ਡਗਰੂ ਵਾਲਾ ਫਾਟਕ ਮਸ਼ਹੂਰ ਰਿਹਾ, ਅੱਜ ਵੀ ਮਸ਼ਹੂਰ ਹੈ ਕਿਉਂਕਿ ਉਹ ਫਾਟਕ ਲੱਗਦਾ ਹੀ ਬਹੁਤ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਤਾਂ ਇਹ ਬੂਰੀ ਮੱਝ ਤਾਜ਼ੀ ਸੂਈ ਵੀ ਹੈ, ਦੁੱਧ ਕਿੰਨੇ ਤੇ ਚੱਲਦੀ ਹੈ ਬਾਈ ਆਪਾਂ ਨੂੰ ਦੱਸ ਦੂਗਾ, ਤੇ ਜਿੰਨਾ ਦੁੱਧ ਦੱਸੂ ਓਨਾ ਤੁਸੀਂ ਚੋ ਕੇ ਵੀ ਲੈ ਲਓਗੇ। ਇਹ ਤੋਂ ਬਿਨਾਂ ਦੋ ਨਗ ਪਰਲੇ ਪਾਸੇ, ਇੱਕ ਝੋਟੀ ਤੇ ਇੱਕ ਕੱਟਾ। ਕੱਟਾ ਉਸ ਮੱਝ ਦਾ ਬੱਚਾ ਦੋਸਤੋ ਜਿਹੜੀ ਐਤਕੀ ਜਗਰਾਵਾਂ ਦੇ ਵਿੱਚ ਜਿਹੜਾ PDFA ਮੇਲਾ ਹੋਇਆ ਉੱਥੇ ਦੂਜੇ ਨੰਬਰ ਤੇ ਆਈ ਸੀ। ਸੋ ਦੋ ਨਗ ਉਹ ਵੀ ਤੁਹਾਨੂੰ ਦਿਖਾਊਂਗਾ। ਸ਼ੁਰੂਆਤ ਬੂਰੀ ਤੋਂ ਕਰਦੇ ਹਾਂ। ਜੱਸੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੱਸੀ, ਅੱਜ ਆਪਾਂ ਬਾਈ ਤਿੰਨ ਨਗ ਦਿਖਾ ਰਹੇ ਹਾਂ। ਪਹਿਲਾਂ ਮੱਝ ਦਿਖਾਵਾਂਗੇ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ?
ਇਹਨੂੰ 20 ਤੋਂ ਬਾਹਰ ਹੀ ਹੋ ਗਏ ਹੋਣਗੇ ਬਾਈ।
ਕਿੰਨਾ ਦੁੱਧ ਹਾਜ਼ਰ ਹੋਊਗਾ?
13 ਕਿਲੋ ਬਾਈ।
13 ਕਿਲੋ ਹਾਜ਼ਰ ਹੈ।
ਹਾਂਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਇਹਦੀ?
ਇਹਦੀ 1.15 ਬਾਈ।
ਬੱਚਾ ਕੀ ਇਹਦੇ ਨਾਲ?
ਕੱਟਾ ਜੀ ਇਹਦੇ ਮਗਰ।
ਖੁੱਲ ਗਏ ਨੂੰ।
ਹਾਂਜੀ।
ਦੋਸਤੋ, ਡਿਮਾਂਡ 1,15,000 ਹੈ, ਦੁੱਧ 13 ਕਿਲੋ, 20 ਦਿਨਾਂ ਦੇ ਆਸ-ਪਾਸ ਸੂਈ ਹੋ ਗਈ ਹੈ ਇਹ। ਨੀਲੀ ਰਾਵੀ ਵਾਲੀ ਮਾਰਕਿੰਗ ਹੈ ਤੇ ਨੀਲੀ ਰਾਵੀ ਵਾਲਾ ਹੀ ਸਟਰਕਚਰ ਇਹਦਾ ਤੁਸੀਂ ਦੇਖੋਗੇ। ਹਵਾਨਾ ਫਿਕਸ ਜਾਂ ਸੋਹਣਾ ਹਵਾਨਾ ਹੈ, ਅੱਗੇ ਨੂੰ ਵੀ ਤੇ ਪਿਛਾਂਹ ਨੂੰ ਵੀ। ਬਾਕੀ ਜੋ ਬਣਾਵਟ ਹੈ ਉਹ ਤੁਹਾਡੇ ਸਾਹਮਣੇ ਹੈ। ਕੱਟਾ ਇਹਦੇ ਨਾਲ ਆ ਦੱਸੋ, ਤੇ 1,15,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਜੱਸੀ, ਲਈ ਚੱਲ ਅੱਗੇ ਨੂੰ ਥੋੜੀ ਜਿਹੀ ਬਾਈ। ਸੋ ਇਹ ਦੱਸੋ ਬੂਰੇ ਰੰਗ ਦੇ ਵਿੱਚ ਪੈਂਦੀ ਮੱਝ ਹੈ, ਇਹ ਤੋਂ ਤੁਸੀਂ ਨਸਲ ਨੀਲੀ ਰਾਵੀ ਦੇ ਬੱਚੇ ਲੈ ਸਕਦੇ ਹੋ। ਢਾਂਚਾ ਤੁਹਾਡੇ ਸਾਹਮਣੇ ਆ। 1,15,000 ਰੇਟ, 13 ਕਿਲੋ ਦੁੱਧ ਹਾਜ਼ਰ ਹੈ। ਚੋ ਲਿਓ ਭਾਵੇਂ ਦੋ ਟਾਈਮ ਤਿੰਨ ਟਾਈਮ, ਉਹ ਤੁਸੀਂ ਜਦੋਂ ਤੁਹਾਡੀ ਤਸੱਲੀ ਹੁੰਦੀ ਹੈ ਫੇਰ ਖਰੀਦ ਲਿਓ। ਜੱਸੀ, ਅੱਗੇ ਦਾ ਹੋਰ ਇੱਥੋਂ ਗੋਲ ਘੁਮਾ ਦੇ ਬਈ ਮੈਂ ਤਾਂ ਨਾ। ਸੋ ਦੋਸਤੋ, ਫੇਰ ਇਹਦੀ ਤੁਸੀਂ ਬਣਾਵਟ ਜਿਹੜੀ ਉਹ ਮੱਝ ਦੀ ਦੇਖ ਲਓ। ਹਵਾਨਾ ਅੱਗੇ ਨੂੰ ਵੀ ਚੰਗਾ ਹੈ ਤੇ ਪਿੱਛੋਂ ਦੀ ਵੀ ਹਵਾਨਾ ਫਿਕਸ ਜਿਹਾ ਦਿਖਾਉਂਦੀ ਹੈ। ਲਿਆ ਬਾਈ ਘੁਮਾ ਲਾ, ਲੈ ਚੱਲ। ਸੋ ਇਹ ਪਹਿਲੇ ਨੰਬਰ ਤੇ ਸੂਈ ਸਵਾਈ ਮੱਝ ਤੁਹਾਨੂੰ ਦਿਖਾ ਰਹੇ ਹਾਂ। ਬਣਾਵਟ ਸਟਰਕਚਰ ਦੀ ਉੱਤੋਂ ਵੀ ਤੁਸੀਂ ਦੇਖੋਗੇ ਚੰਗੀ ਦਿਸਦੀ ਹੈ। ਸੋ ਇੱਥੋਂ ਵੀ ਹਵਾਨਾ ਤੁਸੀਂ ਇਹਦਾ ਦੇਖ ਲਓ, ਤੇ ਮੈਂ ਤੁਹਾਨੂੰ ਇਹਦੀ ਅਗਾੜੀ ਜ਼ਰੂਰ ਦਿਖਾ ਦਿੰਦਾ। ਇਦਾਂ ਦਾ ਰੁਖ ਅਗਲੇ ਪਾਸਿਓਂ ਹਵਾਨੇ ਦਾ। ਅੱਖ ਨੀਲੀ ਵਾਲੀ ਹੈ ਦੱਸੋ, ਫਿਰ ਮਾਰਕਿੰਗ ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਹੈ। ਜੱਸੀ, ਮਾੜੀ ਪੂਛ ਫੜ ਕੇ ਹਿਲਾਈਂ।
ਸੋ ਇਹ ਹਵਾਨੇ ਦਾ ਰੁੱਖ ਹੈ। ਠੀਕ ਹੈ ਬਾਈ, ਛੱਡ ਦੇ। ਸੋ ਇਹ ਮੱਝ ਦੋਸਤੋ ਇੱਕ ਜਿਹੜੀ ਪਹਿਲੇ ਨੰਬਰ ਤੇ, ਇਹਦੇ ਨਾਲ ਬੱਚਾ ਇਹੀ ਹੈ ਨਾ ਬਾਈ? ਇਹ ਕੱਟਾ ਦੋਸਤੋ ਇਹਦੇ ਨਾਲ, ਕਿਉਂਕਿ ਮੱਝ ਨੀਲੀ ਰਾਵੀ ਚ ਪੈਂਦੀ ਹੈ ਤੇ ਬੱਚਾ ਵੀ ਜਿਹੜਾ ਉਹ ਕੱਟ ਵਾਲਾ।
ਆਪਣਾ ਕੋਈ ਐ ਨਾ ਸਮਝੋ ਬਾਹਲੇ ਦਿਨਾਂ ਦੀ ਸੂਈ ਆ। ਇਹਦੇ ਜਿਹੜੇ ਵਾਲਾਂ ਦਾ ਕਲਰ ਹੀ ਬਾਈ ਇਹੋ ਜਿਹਾ।
ਅੱਛਾ, ਇਹ ਬੂਰੀ ਕਰਕੇ ਹੋਊਗਾ ਨਾ?
ਹਾਂ, ਬੂਰੀ ਕਰਕੇ ਕਲਰ ਹੀ ਇਹੋ ਜਿਹਾ ਵੀ ਐਂ ਲੱਗਦਾ ਵੀ ਬਾਹਲੇ ਚਿਰ ਦੀ ਸੂਗੀ, ਪਰ ਕਲਰ ਹੀ ਵਾਲਾਂ ਦਾ ਇਹੋ ਜਿਹਾ।
ਠੀਕ ਹੈ। ਉਸ ਦੋਸਤੋ ਮੱਝ ਬੂਰੀ ਹੈ ਤਾਂ ਵਾਲ ਬਰਾਊਨ ਥੋੜੇ ਹੋ ਜਾਂਦੇ ਆ। ਸੋ ਇਹ ਪਹਿਲੇ ਨੰਬਰ ਤੇ ਦੁੱਧ ਵਾਲੇ ਪੱਖ ਤੋਂ ਜਿਹੜਾ ਵੀਰ ਮੱਝ ਖਰੀਦਣੀ ਚਾਹੁੰਦਾ, ਇਹ ਕੱਟਾ ਬਾਈ ਕੋਲ, ਇਹ ਮੈਂ ਪਹਿਲਾਂ ਇਹਦਾ ਜ਼ਿਕਰ ਕਰ ਹੀ ਚੁੱਕਿਆ ਤੁਹਾਨੂੰ ਵੀ PDFA ਮੇਲੇ ਤੇ ਇਹਦੀ ਮਾਂ ਨੇ ਦੁੱਧ ਚੰਗਾ ਚਵਾਇਆ ਸੀ। ਜੱਸੀ ਬਾਈ, PDFA ਮੇਲੇ ਤੇ ਦੁੱਧ
ਹਾਂਜੀ ਬਾਈ, ਐਸ ਵਾਲੀ।
ਐਸ ਵਾਲੀ।
ਹਾਂਜੀ।
ਕਿੰਨਾ ਦੁੱਧ ਦੇ ਗਈ ਸੀ ਮੇਲੇ 'ਚ?
ਉੱਥੇ ਮੇਲੇ ਤੇ ਦੁੱਧ ਕੱਢਿਆ 20 ਕਿਲੋ 500 ਤੇ 67 ਗ੍ਰਾਮ ਕੱਢਿਆ ਬਾਈ।
20 ਕਿਲੋ 567 ਗ੍ਰਾਮ ਮੇਲੇ ਦਾ ਰਿਕਾਰਡ ਹੈ। ਕਿਹੜੇ ਸਾਨ੍ਹ ਦੀ ਸੀ ਉਹ?
ਉਹ ਆਪ ਹੈਗੀ ਆਪਣੀ ਬੱਲੂ 2 ਦੀ ਸੀ ਬਾਈ।
ਬੱਲੂ 2 ਦੀ। ਤੇ ਇਹ
ਇਹ ਨੰਗਲ ਦਾ, ਸਰਕਾਰੀ ਦਾ, ਨਾਭੇ ਦਾ।
ਸਰਕਾਰੀ ਮੰਗਲ ਕੋਈ?
ਨੰਗਲ।
ਨੰਗਲ।
ਹਾਂਜੀ।
ਠੀਕ ਹੈ, ਓਕੇ। ਕਿੰਨੀ ਉਮਰ ਹੋ ਗਈ ਹੁਣ?
ਇਹ ਬਾਈ 7 ਮਹੀਨਿਆਂ ਦਾ ਹੋ ਗਿਆ ਜੀ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਬਾਈ ਫੋਨ ਤੇ ਕਰਾਂਗੇ ਯਾਰ।
ਠੀਕ ਹੈ, ਤੋਰ ਦਈਏ ਥੋੜਾ। ਸੋ ਦੋਸਤੋ, 7 ਮਹੀਨੇ ਉਮਰ ਹੈ, ਨੰਗਲ ਨਾਂ ਦਾ ਸਰਕਾਰੀ ਨੀਲੀ ਰਾਵੀ ਬੁੱਲ ਹੈ। ਬੱਲੂ 2 ਦੀ ਇਹ ਆਪ, ਬੱਲੂ 2 ਦਾ ਇਹਦੀ ਮਾਂ ਜਿਹੜੀ ਸੀਗੀ, ਸੌਰੀ, ਉਹ ਬੱਲੂ 2 ਦੀ ਸੀ। 20 ਕਿਲੋ 567 ਗ੍ਰਾਮ ਮੇਲੇ ਦਾ ਰਿਕਾਰਡ ਹੈ। ਬਾਹਲਾ ਲੰਬਾ ਨਹੀਂ ਤੋਰਦੇ, ਭੱਜੂਗਾ, ਸੰਭਿਆ ਚੰਗਾ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਦੋਸਤੋ, ਇਹਦੀ ਮਾਂ ਦਾ ਮੇਲੇ ਦੇ ਵਿੱਚ ਦੁੱਧ ਚਵਾਈ ਦਾ ਰਿਕਾਰਡ ਹੈ। ਸਿੰਗ ਕੁੰਡੇ ਕਰ ਜੂਗਾ, ਨੰਗਲ ਬੁੱਲ ਦਾ ਬੱਚਾ ਹੈ। ਮਾਰਕਿੰਗ ਬੜੀ ਸੋਹਣੀ ਹੈ, ਭਾਵੇਂ ਜੇ ਕੋਈ ਮੇਲਿਆਂ ਵਾਲੇ ਪੱਖ ਤੋਂ ਸ਼ੌਂਕ ਰੱਖਦਾ ਤਾਂ ਮਾਰਕਿੰਗ ਵਾਲੇ ਪੱਖ ਤੋਂ ਪਿੱਛੇ ਨਹੀਂ ਰਹਿੰਦਾ। ਢਾਂਚਾ ਵੀ ਸੋਹਣਾ ਕੱਟੇ ਦਾ।
ਦੂਸਰਾ ਨੰਬਰ ਬਾਈ, ਹਜੇ ਤੱਕ ਤਾਂ ਜਿਹੜੀ ਮੇਲੇ ਤੇ ਮੱਝ ਚਵਾਈ, ਹਜੇ ਤੱਕ ਕਿਸੇ ਦਾ ਕੱਟਾ ਸਾਹਮਣੇ ਨਹੀਂ ਆਏਗਾ।
ਠੀਕ।
ਪਹਿਲਾ ਕੱਟਾ ਹੀ ਆ ਇਹ।
ਠੀਕ ਹੈ।
ਘਰੇ ਤਾਂ ਸਾਰਿਆਂ ਨੇ ਚਵਾਈਆਂ, ਪਰ ਮੇਲੇ ਦਾ ਪਹਿਲਾ ਹੀ ਹੋਊਗਾ।
ਠੀਕ ਹੈ। ਸੋ ਦੋਸਤੋ, ਮੇਲੇ ਵਾਲੀ ਮੱਝ ਜਿਹੜੀ ਬਾਈ ਕਹਿੰਦਾ ਵੀ ਮੇਲਿਆਂ 'ਚ ਚਵਾਈ ਵਾਲੀ ਦਾ ਇਹ ਪਹਿਲਾ ਕੱਟਾ ਸਾਹਮਣੇ ਆਊਗਾ ਜਿਹਨੇ ਦੁੱਧ ਚਵਾਈ 'ਚ ਪੋਜੀਸ਼ਨ ਲਈ ਆ। ਖੈਰ, ਕਈ ਵਾਰ ਹੋ ਸਕਦਾ ਭੁੱਲਦੇ ਹੋਈਏ, ਕੋਈ ਹੋਰ ਨਗ ਵੀ ਹੋਵੇ, ਪਰ ਤੁਸੀਂ ਫਿਲਹਾਲ ਇਸ ਕੱਟੇ ਨੂੰ ਦੇਖ ਸਕਦੇ ਹੋ। ਬਣਾਵਟ ਬਹੁਤ ਸੋਹਣੀ ਦੋਸਤੋ ਕੱਟੇ ਦੀ। ਰੇਟ ਇਹਦਾ ਫੋਨ ਤੇ। ਇੱਕ ਝੋਟੀ ਵੀ ਵੇਚਣੀ ਹੈ ਬਾਈ ਨੇ, ਇਹ ਛੋਟੇ ਸਿੰਗ ਦੀ ਹੈ ਬਿਲਕੁਲ। ਜੱਸੀ ਬਾਈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ 14 ਕੁ ਮਹੀਨੇ ਦੀ ਆ ਬਾਈ।
ਕੀ ਰੇਟ ਰਹਿਣਾ ਇਹਦਾ?
ਇਹਦਾ 42,000 ਰੁਪਈਆ।
42,000। ਤੋਰ ਦਈਏ ਇਹਨੂੰ ਵੀ ਕਿ ਭੱਜੂਗੀ?
ਇਹ ਭੱਜੂਗੀ ਬਾਈ ਯਾਰ।
ਚੱਲ ਰਹਿਣ ਦੇ। ਸੋ ਦੋਸਤੋ, ਬਿਲਕੁਲ ਹੀ ਛੋਟਾ ਸਿੰਗ ਆ ਕੱਟੀ ਦਾ ਤੇ ਥੋੜਾ ਜਿਹਾ ਜੇ ਖੋਲਾਂਗੇ ਤੇ ਡਰ ਕੇ ਭੱਜੂਗੀ, ਜਿਵੇਂ ਕੱਟਾ ਵੀ ਤੁਸੀਂ ਦੇਖਿਆ, ਕਿਉਂਕਿ ਸੰਭੀ ਚੰਗੀ ਹੈ। ਇਹ ਝੋਟੀ ਦੋਸਤੋ, ਇਹ ਕੱਟੀ ਫੋਰ ਸੇਲ ਹੈ। ਬਾਕੀ ਜੋ ਢਾਂਚਾ ਇਹਦਾ ਤੁਹਾਡੇ ਸਾਹਮਣੇ ਆ ਤੇ ਨਾਲ ਇੱਕ ਕੱਟਾ, ਇਹ ਦੋ ਨਗ ਤੇ ਇਹ ਤੋਂ ਬਿਨਾ ਇੱਕ ਇਧਰ ਬੂਰੀ ਮੱਝ। ਨਗ ਅੱਜ ਦੀ ਵੀਡੀਓ ਦੇ ਤਿੰਨ ਹੈ। ਤੁਸੀਂ ਜੋ ਮਰਜ਼ੀ ਚੀਜ਼ ਖਰੀਦ ਲਓ, ਉਹਦੀ ਤਸੱਲੀ ਕਰ ਲਿਓ ਜੀ। ਧੰਨਵਾਦ।